ਤੁਸੀਂ ਵੇਖੋ ਵੀ ਹੋਲੇ ਮਹੱਲੇ ਦਾ ਰੂਪ ਰੇਖਾ ਕੀ ਬਣਾ ਦਿੱਤੀ ਸਾਡੀ ਕੌਮ। ਉੱਥੇ ਜਾਂਦੇ ਇੱਕ ਦੂਜੇ ਦਾ ਰੰਗਾਂ ਨਾਲ ਮੂੰਹ ਮਲਿਆ। ਇਹੀ ਤਾਂ ਪ੍ਰਾਚੀਨ ਭਾਰਤੀ ਲੋਕ ਇਹੀ ਤਾਂ ਹੋਲੀ ਮਨਾਉਂਦੇ ਸੀ, ਇਹੀ ਤਾਂ ਸ਼ੂਦਰਾਂ ਦਾ ਤਿਉਹਾਰ ਸੀ ਤੇ ਇੱਕ ਦੂਜੇ ਦੇ ਗੰਦਗੀ ਸੁੱਟੋ, ਮੂੰਹ ਤੇ ਚਿੱਕੜ ਸੁੱਟੋ, ਇੱਕ ਦੂਜੇ ਦੇ ਘੱਟਾ ਮਿੱਟੀ ਪਾਓ। ਤੇ ਇਹੀ ਅੱਜ ਹੋ ਰਿਹਾ ਹੈ। ਇਹੀ ਜੋ ਉਸ ਸਮੇਂ ਹੁੰਦਾ ਸੀ, ਮਹਾਰਾਜ ਨੇ ਰੋਕ ਕੇ ਇੱਕ ਤਰ੍ਹਾਂ ਦੀ ਵੱਖਰੀ ਖਾਲਸੇ ਦੀ ਫੌਜ ਤਿਆਰ ਕੀਤੀ ਤੇ ਆਖਿਆ ਤੁਸੀਂ ਜੰਗੀ ਅਭਿਆਸ ਕਰਨਾ ਤੇ ਹੋਲਾ ਮਹੱਲਾ ਜਦੋਂ ਖੇਡਣਾ ਨਾ, ਇਉਂ ਟੀਮਾਂ ਬਣਾ ਕੇ ਖੇਡਣਾ, ਅਭਿਆਸ ਕਰਨਾ। ਉਹ ਛੱਡ ਦਿੱਤਾ ਸਾਡੀ ਕੌਮ ਨੇ, ਇੱਕ ਦੂਜੇ ਤੇ ਰੰਗ ਪਾ ਰਹੇ ਨੇ। ਇਸ ਗੱਲ ਨੂੰ ਸਭ ਤੋਂ ਵੱਡਾ ਪੁੰਨ ਸਮਝਿਆ ਜਾ ਰਿਹਾ। ਕੌਮ ਦੇ ਆਗੂ ਵੀ ਜਾ ਕੇ ਮੂੰਹ ਸਿਰ ਮਲੀ ਫਿਰਦੇ ਨੇ, ਰੰਗ ਬਰੰਗਾ ਕਰੀ ਫਿਰਦੇ, ਬੜੇ ਬੜੇ ਜਥੇਦਾਰ ਮੂੰਹ ਤੇ ਰੰਗ ਲਾ ਕੇ ਬੈਠੇ ਨੇ। ਇਹ ਇਉਂ ਨਹੀਂ ਆ ਵੀ ਜਿਹੜੇ ਮਹਾਰਾਜ ਚੁੱਕ ਕੇ ਨਰਕ ਚੋਂ ਬਾਹਰ ਕੱਢ ਰਹੇ ਤੇ ਅਸੀਂ ਕਹਿੰਦੇ ਅਸੀਂ ਨਰਕ 'ਚ ਹੀ ਡਿੱਗਣਾ, ਸਾਡਾ ਵਾਸਾ ਹੀ ਨਰਕ 'ਚ, ਅਸੀਂ ਰਹਿਣਾ ਹੀ ਨਰਕ 'ਚ ਚਾਹੁੰਦੇ ਹਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਇੱਕ ਬਚਨ, ਵਿਸ਼ਟਾ ਕਾ ਕੀੜਾ ਵਿਸ਼ਟਾ ਮਾਹੇ, ਬੋਲਿਓ ਸਾਧ ਸੰਗਤ, ਵਿਸ਼ਟਾ ਕਾ ਕੀੜਾ ਵਿਸ਼ਟਾ ਮਾਹੇ ਸੋ। ਵਿਸ਼ਟਾ ਦਾ ਕੀੜਾ ਗੰਦਗੀ ਦਾ ਕੀੜਾ, ਉਹ ਗੰਦਗੀ 'ਚ ਹੀ ਰਹਿਣਾ ਪਸੰਦ ਕਰਦਾ, ਉਹ ਕਿੱਥੋਂ ਚਾਹੁੰਦਾ ਵੀ ਮੈਂ ਬਾਹਰ ਨਿਕਲਾਂ। ਮਾਫ ਕਰਿਓ, ਗੁਰੂ ਸਾਹਿਬ ਨੇ ਸਾਨੂੰ ਆਪਣੇ ਪੁੱਤ ਬਣਾਇਆ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਸਿਰ ਤੇ ਸੱਜੀ ਦਸਤਾਰ ਸਾਡੀ ਪਹਿਚਾਣ ਦੱਸਦੀ ਹੈ, ਸਾਡੇ ਬਾਰੇ ਸਬੂਤ ਦਿੰਦੀ ਹੈ, ਸਾਡੀ ਆਇਡੈਂਟੀਟੀ ਹੈ। ਇਹ ਕਲਗੀਧਰ ਦਸ਼ਮੇਸ਼ ਪਿਤਾ ਦਾ ਪੁੱਤਰ ਹੈ। ਸਾਡੇ ਗਾਤਰੇ ਪਈ ਹੋਈ ਕਿਰਪਾਨ ਦੱਸਦੀ ਹੈ ਇਹ ਜੁਝਾਰੂ ਹੈ, ਇਹ ਇਹ ਯੋਧਾ ਹੈ, ਇਹ ਉਹ ਯੋਧਾ ਹੈ ਜਿਹੜਾ ਕੇਸਗੜ੍ਹ ਸਾਹਿਬ ਦੀ ਧਰਤੀ ਤੇ ਹੋਲਾ ਮਹੱਲਾ ਖੇਡਦਾ ਸੀ। ਇਹ ਮੂੰਹ ਸਿਰ ਰੰਗਣ ਵਾਲਾ ਹੋਲਾ ਮਹੱਲਾ ਤਾਂ ਸਾਡਾ ਹੈ ਹੀ ਕੋਈ ਨਹੀਂ ਸੀ। ਇੱਕ ਦੂਜੇ ਤੇ ਰੰਗ ਸੁੱਟ ਕੇ ਕਿੰਨਾ ਨੁਕਸਾਨ ਹੁੰਦਾ, ਟਰਾਲੀਆਂ ਟਰੈਕਟਰਾਂ ਤੇ ਉੱਤੋਂ ਹੀ ਬੋਰੀਆਂ ਭਰ ਭਰ ਕੇ ਰੱਖਦੇ, ਉੱਤੋਂ ਹੀ ਸੁੱਟੀ ਜਾਂਦੇ। ਹੁਣ ਤੁਸੀਂ ਦੱਸੋ, ਗੁਰੂ ਪਾਤਸ਼ਾਹ ਤਾਂ ਕਹਿੰਦੇ ਤੂੰ ਸ਼ੂਦਰ ਨਹੀਂ, ਤੂੰ ਮੇਰਾ ਪੁੱਤਰ ਹੈ, ਤੂੰ ਨੀਵੀਂ ਜ਼ਾਤ ਵਾਲਾ ਨਹੀਂ। ਬ੍ਰਾਹਮਣ ਕਹਿੰਦਾ ਸੀ ਤੂੰ ਸ਼ੂਦਰ ਹੈ, ਨੀਵੀਂ ਜ਼ਾਤ ਵਾਲਾ ਹੈ। ਮਹਾਰਾਜ ਕਹਿੰਦੇ ਤੂੰ ਸ਼ੂਦਰ ਨਹੀਂ, ਤੂੰ ਮੇਰੀ ਜਾਨ ਹੈ, ਤੂੰ ਮੇਰੀ, ਮੈਂ ਨਹੀਂ ਕਹਿ ਰਿਹਾ, ਆਪਾਂ ਪੜ੍ਹਦੇ ਨਹੀਂ ਆ, ਖਾਲਸਾ ਮੇਰੀ ਜਾਨ ਕੀ ਜਾਨ। ਮਹਾਰਾਜ ਨੇ ਆਖਿਆ ਤੂੰ ਮੇਰੀ ਜਾਨ ਹੈ, ਤੂੰ ਸ਼ੂਦਰ ਨਹੀਂ ਹੈ। ਇਹ ਕਹਿੰਦਾ ਨਹੀਂ ਨਹੀਂ, ਮੈਂ ਨਹੀਂ ਜਾਨ, ਮੈਂ ਸ਼ੂਦਰ ਹੀ। ਇਹ ਦਮਾਲੇ ਬੰਨ੍ਹ ਕੇ ਵੀ ਸ਼ੂਦਰ ਬਣ ਗਿਆ, ਬਾਣਾ ਪਾ ਕੇ ਵੀ ਸ਼ੂਦਰ ਬਣ ਗਿਆ, ਪੰਜ ਕਕਾਰੀ ਵਰਦੀ ਪਾ ਕੇ ਵੀ ਸ਼ੂਦਰ ਬਣ ਗਿਆ। ਕਹੀ ਵੀ ਜਾਂਦਾ ਰਾਜ ਕਰੇਗਾ ਖਾਲਸਾ।